ਛੋਟੇ ਛੋਟੇ ਬੱਚੇ ਨੂੰ ਵੀ ਕਿੰਨਾ ਉਤਸ਼ਾਹ ਹੈ ਕਿ ਅਸੀਂ ਬਾਬਾ ਦੀਪ ਸਿੰਘ ਦੇ ਘਰ ਜਾਣਾ ਹੈ ਤੇ ਅਸੀਂ ਸੇਵਾ ਕਰਨੀ ਹੈ।
ਯੂ ਕੇ ਜੀ।
ਤੇ ਕਿੰਨਾ ਨੇ ਸਿਖਾਏ ਤੁਹਾਨੂੰ ਪ੍ਰਸ਼ਾਦੇ ਬਣਾਉਣੇ?
ਬਾਬਾ ਜੀ ਨੇ। ਬਾਬਾ ਜੀ ਨੇ।
ਬਾਬਾ ਜੀ ਨੇ। ਹਰ ਐਤਵਾਰ ਆਉਂਦੇ ਹੋ?
ਗੁਰਸੀਰਤ।
ਤੇ ਤੁਸੀਂ ਹਰ ਐਤਵਾਰ ਇੱਥੇ ਆਉਂਦੇ ਹੋ? ਕਿੰਨਾ ਕੁ ਆਨੰਦ ਆਉਂਦਾ ਹੈ, ਮਜ਼ਾ ਆਉਂਦਾ ਇੱਥੇ ਆਉਣ ਦਾ? ਕਿਵੇਂ ਦਾ ਲੱਗਦਾ ਹੈ?
ਅੱਛਾ।
ਅੱਛਾ ਲੱਗਦਾ ਹੈ। ਤੇ ਕਿੰਨਾ ਕੁ ਚਾਅ ਹੁੰਦਾ ਹੈ ਇੱਥੇ ਆਉਣ ਦਾ?
ਬੜਾ ਬੜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਵੱਲੋਂ ਲੰਗਰ ਪਕਾਉਣ ਦੀ ਸੇਵਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸੰਗਤਾਂ ਦੇ ਲੰਗਰ ਪਕਾਉਣ ਦੀ ਸੇਵਾ ਕਰ ਰਹੀਆਂ ਨੇ, ਨਾਲ ਛੋਟੇ ਛੋਟੇ ਬੱਚੇ ਵੀ ਜਿਹੜੇ ਨੇ ਉਹ ਇਹ ਸੇਵਾ ਜਿਹੜੇ ਨੇ ਨਿਭਾ ਰਹੇ ਨੇ। ਬਹੁਤ ਹੀ ਪਿਆਰੀ ਤਸਵੀਰ ਤੁਸੀਂ ਕੈਮਰੇ ਵਿੱਚ ਦੇਖ ਸਕਦੇ ਹੋ ਕਿ ਇੱਕ ਛੋਟੀ ਜਿਹੀ ਬੱਚੀ ਉਹ ਜਿਹੜੀ ਹੈ ਫੁਲਕੇ ਬਣਾਉਣ ਦੀ ਸੇਵਾ ਕਰ ਰਹੀ ਹੈ। ਨੰਨੀ ਜਿਹੀ ਬੱਚੀ ਜਿਹੜੀ ਹੈ ਉਹ ਬਹੁਤ ਹੀ ਸੋਹਣੇ ਜਿਹੜੇ ਫੁਲਕੇ ਨੇ ਉਹ ਬਣਾ ਰਹੀ ਹੈ। ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰ ਕੇ ਜਿਹੜੀ ਬੱਚੀ ਵੱਲੋਂ ਹੈ ਉਹ ਸੇਵਾ ਜਿਹੜੀ ਹੈ ਨਿਭਾਈ ਜਾ ਰਹੀ ਹੈ। ਗੱਲਬਾਤ ਕਰਦੇ ਹਾਂ ਮੈਮ ਨਾਲ, ਇੱਥੋਂ ਉਹਨਾਂ ਨੂੰ ਪੁੱਛਦੇ ਹਾਂ। ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਜਸਲੀਨ ਕੌਰ।
ਜਸਲੀਨ ਕੌਰ ਜੀ, ਛੋਟੀ ਬੱਚੀ ਵੱਲੋਂ ਜਿਹੜੀ ਹੈ ਸੇਵਾ ਨਿਭਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਛੋਟੇ ਛੋਟੇ ਬੱਚੇ ਨੂੰ ਵੀ ਕਿੰਨਾ ਉਤਸ਼ਾਹ ਹੈ ਕਿ ਅਸੀਂ ਬਾਬਾ ਦੀਪ ਸਿੰਘ ਦੇ ਘਰ ਜਾਣਾ ਹੈ ਤੇ ਅਸੀਂ ਸੇਵਾ ਕਰਨੀ ਹੈ, ਤੇ ਇਹ ਬਹੁਤ ਸੋਹਣੇ ਪ੍ਰਸ਼ਾਦੇ ਬਣਾਉਂਦੇ, ਹਰ ਹਫਤੇ ਆਉਂਦੀ ਹੈ ਤੇ ਪ੍ਰਸ਼ਾਦਿਆਂ ਦੀ ਸੇਵਾ ਕਰਦੀ ਹੈ।
ਜਿੱਥੇ ਦੇਖਿਆ ਜਾਂਦਾ ਹੈ ਕਿ ਇਸ ਉਮਰ ਵਿੱਚ ਛੋਟੀ ਹੈ ਬੱਚੇ ਜਿਹੜੇ ਫੋਨ ਵਿੱਚ ਲੱਗੇ ਰਹਿੰਦੇ ਨੇ, ਤੇ ਇਹਦੇ ਤੇ ਗੁਰੂ ਦੀ ਇੰਨੀ ਕਿਰਪਾ ਹੈ ਕਿ ਇਹ ਇੰਨੀ ਕੁ ਉਮਰ ਕਿੰਨੇ ਸੋਹਣੇ ਪ੍ਰਸ਼ਾਦੇ ਬਣਾ ਰਹੀ ਹੈ, ਕੀ ਕਹਿਣਾ ਚਾਹੋਗੇ?
ਬਾਬਾ ਜੀ ਦੀ ਕਿਰਪਾ ਹੈ। ਬਾਬਾ ਜੀ ਕਿਸੇ ਕਿਸੇ ਨੂੰ ਹੀ ਦਿੰਦੇ ਇਹ, ਕਿਉਂਕਿ ਐਡੇ ਬੱਚਾ ਤੇ ਕੋਈ ਸੇਵਾ ਘੱਟ ਹੀ ਕਰਦਾ ਜੀ, ਪਰ ਇੱਥੇ ਕਾਫੀ ਬੱਚੇ ਆ ਕੇ ਸੇਵਾ ਕਰਦੇ ਆ।
ਹਾਂਜੀ। ਸੋ ਤੁਸੀਂ ਦੇਖ ਸਕਦੇ ਹੋ ਕਿ ਬਾਬਾ ਜੀ ਦੀ ਜਿਹੜੀ ਕਿਰਪਾ ਹੈ, ਜੋ ਇਹ ਛੋਟੇ ਛੋਟੇ ਬੱਚੇ ਇੱਥੇ ਨੇ, ਬੱਚੀਆਂ ਨੇ, ਹੋਰ ਵੀ ਬਹੁਤ ਬੱਚੀਆਂ ਨੇ ਜਿਹੜੀਆਂ ਨੇ ਲੰਗਰ ਪਕਾਉਣ ਦੀ ਸੇਵਾ ਕਰ ਰਹੀਆਂ ਨੇ। ਗੱਲਬਾਤ ਕਰਦੇ ਹਾਂ ਹੋਰ ਵੀ ਜਿਹੜੀਆਂ ਸੰਗਤਾਂ ਇੱਥੇ ਮੌਜੂਦ ਨੇ। ਕਿੱਥੋਂ ਆਉਂਦੇ ਹੋ ਮੈਮ ਤੁਸੀਂ?
ਅਸੀਂ ਕੋਟਲੀ ਤੋਂ।
ਤੇ ਕੀ ਕਹਿਣਾ ਚਾਹੋਗੇ, ਕਿਹੜੀ ਸੇਵਾ ਨਿਭਾਈ ਜਾ ਰਹੀ ਹੈ ਅੱਜ ਤੁਹਾਡੇ?
ਇਹ ਲੰਗਰ ਦੀ ਸੇਵਾ।
ਤੇ ਹਰ ਐਤਵਾਰ ਆਉਂਦੇ ਹੋ?
ਲੰਗਰ। ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਚੁਪਹਿਰਾ ਸਾਹਿਬ ਵਿੱਚ ਸੰਗਤ ਦੀ ਜਿਹੜੀ ਇੰਨੀ ਸ਼ਰਧਾ ਹੈ?
ਬਹੁਤ ਵਧੀਆ ਕੰਮ ਆ, ਬਹੁਤ ਸ਼ਾਂਤੀ ਆਉਂਦੀ ਮਨ ਨੂੰ ਤੇ ਬਹੁਤ ਖੁਸ਼ੀ ਆਉਂਦੀ ਆ, ਮਾਲਕ ਦੀ ਸ਼ਾਂਤੀ ਜੀ ਆ ਜਾਂਦੀ ਮਨ ਨੂੰ।
ਮਨ ਦੀਆਂ ਮੁਰਾਦਾਂ
ਮਨ ਦੀਆਂ ਮਨ ਪੂਰੀਆਂ ਹੁੰਦੀਆਂ। ਹਾਂਜੀ ਹਾਂਜੀ।
ਸੋ ਦੇਖ ਸਕਦੇ ਹੋ ਸੰਗਤ ਜਿਹੜੀ ਹੈ ਉਹ ਇੱਥੇ ਪ੍ਰਸ਼ਾਦੇ ਬਣਾਉਣ ਦੀ, ਬੱਚੀ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਅਸੀਂ ਕਰਾਂਗੇ। ਅਹ ਕੀ ਨਾਮ ਹੈ ਬੇਟਾ ਤੁਹਾਡਾ?
ਗੁਰਸੀਸ।
ਗੁਰਸੀਸ, ਕੀ ਪ੍ਰਸ਼ਾਦੇ ਬਣਾ ਰਹੇ ਹੋ? ਕਿਹੜੀ ਕਿਹੜੀ ਕਲਾਸ ਵਿੱਚ ਪੜ੍ਹਦੇ ਹੋ?
U K G class.
U K G.
ਹਾਂਜੀ, ਤੇ ਕਿੰਨਾ ਨੇ ਸਿਖਾਏ ਤੁਹਾਨੂੰ ਪ੍ਰਸ਼ਾਦੇ ਬਣਾਉਣੇ?
U K G.
ਬਾਬਾ ਜੀ ਨੇ।
ਬਾਬਾ ਜੀ ਨੇ।
ਬਾਬਾ ਜੀ ਨੇ। ਹਰ ਐਤਵਾਰ ਆਉਂਦੇ ਹੋ? ਹਾਂਜੀ ਮੈਮ, ਕਿੱਥੋਂ ਆਉਂਦੇ ਹੋ?
ਅਸੀਂ ਭਗਤਾਂ ਵਾਲੇ ਤੋਂ। ਹਾਂਜੀ, ਮੇਨ, ਹਾਂਜੀ ਸ਼ਾ ਹਾਂਜੀ, ਮੇਰੀ ਬੇਟੀ ਹੈ ਜੀ।
ਇਹ ਤੁਹਾਡੀ ਬੇਟੀ ਹੈ? ਤੇ ਬਹੁਤ ਸੋਹਣੇ ਸੋਹਣੇ ਪ੍ਰਸ਼ਾਦੇ ਬਣਾ ਰਹੀ ਹੈ, ਕਿੱਥੋਂ ਸਿੱਖੇ ਇਹਨਾਂ ਨੇ?
ਬਾਬਾ ਜੀ ਦੀ ਕਿਰਪਾ ਹੈ, ਹਾਂਜੀ, ਉਹਨਾਂ ਦੀ ਸ਼ਰਧਾ ਦੇ ਨਾਲ ਹੀ ਆ, ਬੱਚੇ ਦੀ ਲਗਨ ਜੇ। ਹਾਂਜੀ, ਜਿਹੜਾ ਬੱਚਾ ਆਪੇ ਰੂਟੀਨ ਦੇ ਨਾਲ ਲੱਗਾ ਰਹਿੰਦਾ ਘਰ ਛੋਟੇ ਛੋਟੇ ਖਿਡੌਣਿਆਂ ਦੇ ਨਾਲ। ਹਾਂਜੀ, ਥੋੜਾ ਬਹੁਤਾ ਬੱਚੇ ਨੂੰ ਆਪ ਦੇ ਦਿੰਦਾ ਹੈ ਕਿ ਚਲੋ ਬੱਚਾ ਲੱਗਾ ਰਹੇ ਆ ਰਹੇ। ਹਾਂਜੀ ਹਾਂਜੀ।
ਕਹਿੰਦੇ ਕਿ ਹਰ ਐਤਵਾਰ ਇਹ ਬੱਚੀ ਆਉਂਦੀ ਹੈ ਤੇ ਸੇਵਾ ਕਰਦੀ ਹੈ।
ਹਾਂਜੀ ਹਾਂਜੀ, ਹਰ ਐਤਵਾਰੀ ਆਉਂਦੀ ਹੈ, ਹਾਂਜੀ, ਤੇ ਹਰ ਐਤਵਾਰੀ ਸੇਵਾ ਕਰਦੀ ਜੇ। ਹਾਂਜੀ।
ਤੇ ਬਹੁਤ ਸੋਹਣੀ ਜਿਹੜੀ ਇਹ ਮੱਤ ਤੁਸੀਂ ਆਪਣੇ ਬੱਚਿਆਂ ਨੂੰ ਦਿੱਤੀ ਹੈ, ਹੋਰ ਵੀ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਸਾਰੇ ਬੱਚਿਆਂ ਨੂੰ ਇਹੀ ਕਵਾਂਗੀ ਕਿ ਗੁਰੂ ਘਰ ਨਾਲ ਆਪਣੀ ਲਗਨ ਬਣਾਓ, ਗੁਰੂ ਘਰ ਆਓ, ਕਿਉਂਕਿ ਇਹ ਗੁਰੂ ਨੇ ਹੀ ਸਭ ਕੁਛ ਸਾਨੂੰ ਦੇਣਾ। ਹਾਂਜੀ, ਬਸ।
ਸੋ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਦੇ ਜਿਹੜੇ ਪੇਰੈਂਟਸ ਨੇ, ਉਹ ਵੀ ਆਪਣੇ ਬੱਚਿਆਂ ਨੂੰ ਬਹੁਤ ਸਿੱਖਿਆ ਦਿੰਦੇ ਨੇ ਗੁਰੂ ਦੇ ਲੜ ਲੱਗਣ ਦੀ, ਤਾਂ ਜੋ ਜਿਹੜੇ ਬੱਚੇ ਨੇ ਉਹ ਇੱਥੇ ਆ ਕੇ ਸੇਵਾ ਕਰਦੇ ਨੇ। ਹੋਰ ਵੀ ਬੱਚੀਆਂ ਤੁਸੀਂ ਦੇਖ ਸਕਦੇ ਹੋ ਇੱਥੇ ਸੇਵਾ ਕਰ ਰਹੀਆਂ ਨੇ ਬਹੁਤ। ਕਿੱਥੋਂ ਆਏ ਹੋ ਮੈਮ ਤੁਸੀਂ?
ਹਾਂਜੀ ਜੀ, ਨੰਗਲ ਤੋਂ ਅਸੀਂ ਆਏ ਜੀ।
ਕਿੱਥੋਂ ਆਏ ਹੋ?
ਜੀ, ਮੈਂ ਨੰਗਲ।
ਹਰ ਐਤਵਾਰ ਆਉਂਦੇ ਹੋ?
ਹਾਂਜੀ।
ਤੇ ਕੀ ਕਹਿਣਾ ਚਾਹੋਗੇ, ਇੱਥੇ ਬਾਬਾ ਜੀ ਦੀ ਬੜੀ
ਬਹੁਤ ਮਹਾਨ ਕਿਰਪਾ ਹੈ।
ਕਿਰਪਾ ਹੈ।
ਹਾਂਜੀ।
ਤੇ ਬੱਚੇ ਛੋਟੇ ਛੋਟੇ ਨਾਲ ਲਿਆਇਓ, ਇਹ ਬੈਠੇ ਰਹਿੰਦੇ ਨੇ ਇੰਨੀ ਗਰਮੀ 'ਚ ਇੰਨੀ ਦੇਰ?
ਹਾਂ, ਹਾਂਜੀ, ਇਹ ਪੋਤਰੀ, ਇਹ ਪੋਤਾ ਜੀ।
ਇਹ ਬੈਠੇ ਰਹਿੰਦੇ ਨੇ ਫਿਰ ਤੇ ਕਾਹਲੇ ਨਹੀਂ ਪੈਂਦੇ?
ਹਾਂਜੀ। ਨਾ, ਕੁਛ ਨਹੀਂ ਕਹਿੰਦੇ।
ਤੇ ਕਿੰਨਾ ਕੁ ਚਾਅ ਹੁੰਦਾ ਇਹਨਾਂ ਨੂੰ ਐਤਵਾਰ ਇੱਥੇ ਹਾਜ਼ਰੀ ਭਰਨ ਦਾ?
ਇਹਨਾਂ ਨੂੰ ਬਹੁਤ ਚਾਅ ਹੁੰਦਾ, ਜਦ ਸੰਡੇ ਆਉਂਦਾ ਤੇ ਬੱਚੇ ਬਹੁਤ ਖੁਸ਼ ਹੁੰਦੇ ਆ। ਸ਼ਨੀਵਾਰ ਕੋ ਰਾਤ ਕੋ ਨਹਾ ਧੋ ਲੈਂਦੇ ਆ, ਸੁਬਾਹ ਆ ਜਾਂਦੇ ਆ।
ਕਿੰਨੇ ਵਜੇ ਆਉਂਦੇ ਸਵੇਰੇ?
ਸਵੇਰੇ ਅਸੀਂ ਸੱਤ ਵਜੇ ਬੱਸੇ ਬੈਠਦੇ ਜੇ।
ਤੇ ਉੱਠਦੇ ਵੀ ਜਲਦੀ ਹੋਣਗੇ?
ਹਾਂਜੀ ਹਾਂਜੀ। ਨਹੀਂ, ਇੱਥੇ ਕਿਹੜੀ ਜਲਦੀ, ਘਰੋਂ ਜਲਦੀ ਹੁੰਦੀ, ਇੱਥੋਂ ਜਾਣ ਦੀ ਜਲਦੀ ਨਹੀਂ ਸਾਨੂੰ।
ਇੱਥੋਂ ਜਾਣ ਦੀ ਜਲਦੀ ਨਹੀਂ, ਇੱਥੇ ਉਹਨਾਂ ਨੇ ਕਿੰਨੀ ਕਿਰਪਾ ਬਾਬਾ ਜੀ ਦੀ।
ਨਹੀਂ ਨਹੀਂ। ਬਹੁਤ ਜ਼ਿਆਦਾ ਕਿਰਪਾ। ਮੈਂ ਤਾਂ ਨਹੀਂ, ਮਹਾਰਾਜ ਮੇਰੇ ਖੈਰ ਪਾਇਆ, ਹਰ ਇੱਕ ਘਰ ਖੈਰ ਪਾਇਓ, ਸਰਬੱਤ ਦਾ ਭਲਾ ਕਰੇ।
ਕੀ ਕੀ ਨਾਮ ਹੈ ਬੇਟਾ?
ਗੁਰਸੀਰਤ।
ਤੇ ਤੁਸੀਂ ਹਰ ਐਤਵਾਰ ਇੱਥੇ ਆਉਂਦੇ ਹੋ? ਕਿੰਨਾ ਕੁ ਆਨੰਦ ਆਉਂਦਾ ਹੈ, ਮਜ਼ਾ ਆਉਂਦਾ ਇੱਥੇ ਆਉਣ ਦਾ? ਕਿਵੇਂ ਦਾ ਲੱਗਦਾ ਹੈ?
ਅੱਛਾ।
ਅੱਛਾ ਲੱਗਦਾ ਹੈ। ਤੇ ਕਿੰਨਾ ਕੁ ਚਾਅ ਹੁੰਦਾ ਹੈ ਇੱਥੇ ਆਉਣ ਦਾ?
ਬੜਾ ਬੜਾ।
ਬੜਾ ਚਾਅ ਹੁੰਦਾ ਹੈ। ਤੇ ਹੋਰ ਵੀ ਆਪਣੇ ਫਰੈਂਡਸ ਨੂੰ ਦੱਸ ਦਿਓ ਕਿ ਅਸੀਂ ਹਰ ਐਤਵਾਰ ਇੱਥੇ ਆਉਂਦੇ ਹਾਂ।
ਇਹਨਾਂ ਦੇ ਪਾਪਾ ਬਾਹਰ ਗਏ ਇੱਥੇ ਆਉਣ ਚ।
ਅੱਛਾ ਜੀ,
ਹਾਂਜੀ, ਪੰਜ ਸਾਲ ਤੋਂ ਅਸੀਂ ਆ ਰਹੇ ਇੱਥੇ।
ਪੰਜ ਸਾਲ ਤੋਂ ਹਾਜ਼ਰੀ ਭਰ ਰਹੇ ਹੋ।
ਦਿੱਲੀ, ਹਾਂਜੀ। ਇਹਨਾਂ ਦੇ ਪਾਪਾ ਇਟਲੀ ਚਲੇ ਗਏ, ਹੁਣ ਅਸੀਂ ਆਉਂਦੇ ਹਾਂ ਕਿ ਉਹ ਪੱਕੇ ਹੋ ਜਾਣ।
ਸੋ ਦੇਖ ਸਕਦੇ ਹੋ ਕਿ ਸੰਗਤਾਂ ਦੀ ਜਿਹੜੀ ਇੱਥੋਂ ਦੀ ਸ਼ਰਧਾ ਆ, ਉਹ ਕਿੰਨੀ ਜ਼ਿਆਦਾ ਹੈ ਕਿ ਸੰਗਤ ਦੂਰੋਂ ਦੂਰੋਂ ਚੱਲ ਕੇ ਆਪਣੇ ਬੱਚਿਆਂ ਦੇ ਨਾਲ ਇੱਥੇ ਹਾਜ਼ਰੀ ਭਰਦੀ ਹੈ, ਸੇਵਾ ਕਰਦੀ ਹੈ, ਪਾਠ ਕਰਦੀ ਹੈ ਤੇ ਕੀਰਤਨ ਜਿਹੜਾ ਹੈ ਉਹ ਸਰਵਣ ਕਰਦੀ ਹੈ। ਲੰਗਰ ਪਕਾਉਣ ਦੀ ਸੇਵਾ ਕੀਤੀ ਜਾ ਰਹੀ ਹੈ। ਹਰ ਐਤਵਾਰ ਜਿਹੜੀ ਸੰਗਤ ਵੱਲੋਂ ਇਹ ਸੇਵਾ ਨਿਭਾਈ ਜਾਂਦੀ ਹੈ। ਛੋਟੇ ਛੋਟੇ ਬੱਚੇ ਵੀ ਇਸ ਸੇਵਾ ਵਿੱਚ ਜਿਹੜੇ ਨੇ ਹਿੱਸਾ ਲੈ ਰਹੇ ਨੇ ਤੇ ਬਾਕੀ ਬੱਚਿਆਂ ਨੂੰ ਇਹੀ ਮੈਸੇਜ ਦੇ ਰਹੇ ਨੇ ਕਿ ਜਿਹੜਾ ਗੁਰੂ ਦੇ ਲੜ ਲੱਗੋ, ਸੇਵਾ ਕਰੋ ਤੇ ਆਪਣਾ ਜੀਵਨ ਜਿਹੜਾ ਹੈ ਉਹ ਸਫਲਾ ਕਰੋ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.